ਇਕ ਗਰੀਬੀ ਤੇ ਦੂਜੀ ਕੁਦਰਤ ਦੀ ਮਾਰ ਜਦੋਂ ਇਨਸਾਨ ਤੇ ਪੈਂਦੀ ਆ ਤਾਂ ਬੰਦਾ ਉੱਠਣ ਤੋਂ ਵੀ ਰਹਿ ਜਾਂਦਾ ਹੈ। ਦੇਖੋ ਕਿਸ ਤਰ੍ਹਾਂ ਹਰ ਇੱਕ ਘਰ ਦਾ ਸਮਾਨ ਜਿਹਨੂੰ ਬੇਹੱਦ ਸਾਂਭ ਸਾਂਭ ਕੇ ਪੇਟੀਆਂ 'ਚ ਰੱਖਿਆ ਜਾਂਦਾ, ਉਹ ਹੁਣ ਕੂੜੇ ਦਾ ਢੇਰ ਬਣ ਕੇ ਰਹਿ ਗਿਆ। ਇਹ ਤਬਾਹੀ ਪਾਣੀ ਨੇ ਮਚਾਈ ਆ। ਗਰੀਬ ਦਾ ਆਸ਼ੀਆਨਾ ਖਤਮ ਕਰਕੇ ਰੱਖ ਦਿੱਤਾ ਹੈ। ਹੁਣ ਉਹ ਸੜਕ ਤੇ ਆਉਣ ਦੀ ਕਗਾਰ ਤੇ ਆ। ਇਹ ਘੋਨੇ ਵਾਲੇ ਪਿੰਡ ਦੇ ਸਾਜਨ ਦੇ ਘਰ ਦੀ ਕਹਾਣੀ ਆ, ਜੋ ਇਸ ਵੇਲੇ ਬੇਹੱਦ ਦਿੱਕਤਾਂ ਦੇ ਵਿੱਚ ਆ। ਮਾਂ ਪੁੱਤ ਦੋਨੋਂ ਤਸਵੀਰਾਂ 'ਚ ਖੜੇ ਮੌਜੂਦ ਨੇ। ਤਾਂ ਤਸਵੀਰਾਂ ਦੇਖੋ, ਘਰ ਇਸ ਵੇਲੇ ਡਿੱਗਣ ਨੂੰ ਤਿਆਰ ਹੈ ਤੇ ਪਸ਼ੂਆਂ ਤੇ ਵੀ ਬੁਰੀ ਹਾਲਾਤ ਜਿਹੜੀ ਹੈ ਇਸ ਵੇਲੇ ਇਹ ਲੋਕ ਕੱਟਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਮਾਰ ਹੀ ਐਡੀ ਵੱਡੀ ਪਈ ਆ, ਕੁਝ ਬਚਣ ਬਚਾਉਣ ਨੂੰ ਰਿਹਾ ਨਹੀਂ। ਸਾਜਨ ਬਾਈ, ਕੀ ਕੀ ਰਹਿ ਗਿਆ?
ਕੁਛ ਵੀ ਨਹੀਂ ਰਹਿ ਗਿਆ ਭਾਜੀ। ਸਭ ਤਬਾਹ ਹੋ ਗਿਆ। ਜੋ ਬਚਿਆ ਸੀ ਉਹਨਾਂ ਨੂੰ ਧੋਤਾ ਬੜਾ ਬਣਾਇਆ, ਵੇਖੋ ਹੁਣ ਉਹ ਚੱਲਦਾ ਕਿ ਨਹੀਂ। ਮਾੜਾ ਮੋਟਾ ਪੱਖਾ ਸੀ ਤੇ ਇੱਕ ਨਿੱਕਾ ਜਿਹਾ ਬੱਚਿਆਂ ਵਾਸਤੇ ਟੀਵੀ ਵਾਸਤੇ, ਬੱਚਿਆਂ ਵਾਸਤੇ ਟੀਵੀ ਲਿਆਂਦਾ, ਉਹ ਵੀ ਸੜ ਸੁਰ ਗਿਆ।
ਪੱਖਾ ਵੀ, ਫਰਿੱਜ ਸੀ, ਇਨਵਰਟਰ ਸੀ।
ਕੱਪੜੇ ਹੈਗੇ ਆ ਪਾਉਣ ਨੂੰ ਕਿ ਨਹੀਂ?
ਕੱਪੜੇ ਭਾਜੀ ਨਹੀਂ, ਇਹੀ ਜੋ ਮਤਲਬ ਸੇਵਾਦਾਰ ਇੱਕ ਦੋ ਦਾ ਐਡਰੈਸ ਮਤਲਬ ਮਿਲ ਗਿਆ ਸਾਨੂੰ, ਉਹੀ ਮਤਲਬ ਆਪਾਂ ਪਾਉਂਦੇ, ਇਹੀ ਗੁਜ਼ਾਰਾ ਕਰਦੇ।
ਆਹ ਹੁਣ ਇਹ ਕੱਪੜੇ?
ਇਹ ਕੱਪੜੇ ਤੇ ਭਾਜੀ ਹਲੇ 4-5 ਦਿਨ ਪਹਿਲਾਂ ਹੀ ਪਾਏ, ਜੋ ਮਿਲੇ ਸੀ ਕਿਸੇ ਕੋਲ।
ਹਾਂ, ਇਹੀ ਪਾਏ ਹੋਏ ਜਦ?
ਬਾਕੀ ਹਾਂਜੀ, ਇਹੀ ਪਾਏ ਹੋਏ ਆ।
ਹਾਂ,
ਇੰਨੇ ਬੁਰੇ ਹਾਲਾਤ ਨੇ ਬਾਈ, ਕੋਈ ਵੀ ਚੀਜ਼ ਨਹੀਂ ਬਚੀ,
ਹਾਂਜੀ, ਬਹੁਤ ਮੰਦਾ ਹਾਲਾਤ ਵਾ।
ਸਿਲੰਡਰ ਵੀ ਨਹੀਂ ਬਚਿਆ।
ਨਹੀਂ, ਕੁਛ ਨਹੀਂ ਭਾਜੀ, ਕੋਈ ਚੀਜ਼ ਨਹੀਂ ਭਾਜੀ।
ਸਭ ਕੁਝ ਸੜ ਗਿਆ।
ਹਾਂਜੀ, ਬਹੁਤ ਤਬਾਹ ਹੋ ਗਿਆ।
ਨਾ,
ਬਾਕੀ ਤੁਸੀਂ ਵੇਖ ਹੀ ਸਕਦੇ ਜੋ ਕੁਝ ਹੋਵੇ,
ਪੇਟੀ ਰੋੜੇ ਪੈ ਗਈ,
ਹੂੰ
ਜੋ ਕੁਝ ਹੋਵੇ ਘਰੇ ਹੋਏਗਾ ਕਿ ਨਹੀਂ।
ਹੂੰ
ਤੇ ਇਹ ਵਕਤ ਦਰਵਾਜ਼ੇ ਮਤਲਬ ਸਾਨੂੰ ਤੇ ਇੰਨੀ ਨਹੀਂ ਮਤਲਬ ਨੌਬਤ ਮਿਲੀ ਕਿ ਅਸੀਂ ਦਰਵਾਜ਼ੇ ਮਤਲਬ ਬੰਦ ਕਰ ਜਾਈਏ।
ਬੂਹੇ ਖੁੱਲੇ ਛੱਡ ਕੇ ਚਲ ਗਏ ਆਪਾਂ।
ਹੂੰ
ਪਾਣੀ ਦਾ ਸਾਨੂੰ ਇੰਨਾ ਖੌਫ ਹੋ ਗਿਆ ਸੀ, ਇੰਨਾ ਡਰ ਸੀ ਭਾਜੀ।
ਹੂੰ ਅੱਛਾ ਬਾਈ, ਜ਼ਿੰਦਗੀ ਕਿਵੇਂ ਬਚਾਈ ਹੈ?
ਜ਼ਿੰਦਗੀ ਭਾਜੀ ਬਹੁਤ ਔਖੀ, ਤੁਹਾਨੂੰ ਪਤਾ ਇੱਥੋਂ ਇਹੋ ਜਿਹੇ ਮਤਲਬ ਜਦੋਂ ਹਾਲਾਤ ਆ ਜਾਣ ਤੇ ਬੰਦੇ ਨੂੰ ਸੁੱਝਦਾ ਨਹੀਂ ਹੈਗਾ ਮੈਂ ਕੀ ਕਰਾਂ ਤੇ ਕੀ ਨਾ ਕਰਾਂ।
ਹੂੰ
ਭਾਜੀ ਮਤਲਬ ਬਹੁਤ ਮਨ 'ਚ ਪ੍ਰੈਸ਼ਰ ਸੀ ਕਿ ਹਾਂ ਕਿਸੇ ਨਾ ਕਿਸੇ ਤਰ੍ਹਾਂ ਆਪਣੀ ਹੁਣ ਆਪਣੀ ਤੇ ਆਪਣੇ ਬੱਚਿਆਂ ਦੀ, ਮਾਂ ਪਿਓ ਦੀ ਮਤਲਬ ਜ਼ਿੰਦਗੀ ਬਚਾ ਸਕੀਏ।
ਹੂੰ ਪਾਣੀ ਕਿੰਨਾ ਕਿੰਨਾ ਸੀਗਾ ਇੱਥੇ ਘਰ?
ਬਹੁਤ ਔਖਾ ਭਾਜੀ। ਭਾਜੀ ਮਤਲਬ ਪਾਣੀ ਆ ਮਤਲਬ ਸਾਡੇ ਆ ਝਰਨੇ ਨਹੀਂ ਸੀ ਮਤਲਬ ਲੱਭਦੇ, ਆ ਜੋ ਜਾਲੀਆਂ ਪਈਆਂ ਹੋਈਆਂ ਇਹਨਾਂ ਤੋਂ ਮਤਲਬ ਉੱਪਰ ਛੱਤਾਂ ਤੱਕ ਲੱਗ ਗਿਆ ਇਹ ਪਾਣੀ।
ਹਾਂ,
ਆਹ ਤੇ 10 ਦਿਨ ਹੋ ਗਏ ਆ ਪਾਣੀ ਨੂੰ, ਤੇ ਪਾਣੀ ਚਲੋ ਪਿੰਡਾਂ ਦੇ ਵਿੱਚ ਥੋੜ੍ਹਾ ਬਹੁਤਾ ਸੁੱਕ ਗਿਆ, ਨਹੀਂ ਤੇ ਬਹੁਤ ਮੰਦੇ ਹਾਲਾਤ ਸੀ। ਬਹੁਤ ਮਤਲਬ ਲੋਕਾਂ ਦਾ ਨੁਕਸਾਨ ਭਾਜੀ।
ਤਾਂ ਬਿਲਕੁਲ ਬਿਲਕੁਲ ਇਹ ਤਸਵੀਰਾਂ ਨੇ। ਹੁਣ ਸਮਾਜ ਸੇਵੀ ਜਥੇਬੰਦੀਆਂ ਨੂੰ ਅੱਗੇ ਆਉਣਾ ਚਾਹੀਦਾ। ਰਾਸ਼ਨ ਇਹਨਾਂ ਦੇ ਘਰਾਂ ਦੇ ਵਿੱਚ ਹੈ ਤੁਹਾਡੀ ਕਿਰਪਾ ਦੇ ਨਾਲ। ਹੁਣ ਲੋੜ ਹੈ ਇਹਨਾਂ ਲੋਕਾਂ ਦੇ ਮੁੜ ਵਸੇਬੇ ਕਰਨ ਦੀ। ਦੇਖੋ, ਇਹ ਤਬਾਹੀ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣਾ ਕਿ ਕਿਸ ਤਰ੍ਹਾਂ ਬੇਹੱਦ ਵੱਡੇ ਪੱਧਰ ਦੀ ਜਿਹੜੀ ਤਬਾਹੀ ਹੈ ਉਹ ਰਾਵੀ ਦੇ ਪਾਣੀ ਨੇ ਮਚਾਈ ਆ। ਤਾਂ ਤਸਵੀਰਾਂ ਬਹੁਤ ਡਰਾਵਣੀਆਂ ਨੇ, ਮੰਜ਼ਰ ਬਹੁਤ ਡਰਾਵਣਾ ਹੈ, ਪਰ ਹੁਣ ਲੋੜ ਹੈ ਇਹਨਾਂ ਲੋਕਾਂ ਦੀ ਬਾਂਹ ਫੜਨ ਦੀ ਤਾਂ ਕਿ ਇਹ ਆਪਣੀ ਜ਼ਿੰਦਗੀ ਦੁਬਾਰਾ ਸ਼ੁਰੂ ਕਰ ਸਕਣ। ਧੰਨਵਾਦ।